ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Desi Jatt Sidhu vlog channel ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਕਰਦੇ ਹਾਂ ਜੀ ਅੱਜ ਦੇ vlog ਦੀ ਸ਼ੁਰੂਆਤ। ਜਿਹੜੇ ਵੀ ਵੀਡੀਓ ਤੇ ਨਵੇਂ ਵਿਊਅਰਸ ਨੇ, ਪਲੀਜ਼ ਉਹਨਾਂ ਨੂੰ ਰਿਕੁਐਸਟ ਆ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਜਲਦੀ ਜਲਦੀ ਜੀ ਆਪਣੇ 1K subscriber ਜਿਹੜੇ ਤੁਸੀਂ ਪੂਰੇ ਕਰ ਦਿਓ ਜੀ, ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ। ਤੇ ਵੀਡੀਓ ਨੂੰ ਜੀ ਲਾਈਕ ਜਰੂਰ ਕਰ ਦਿਆ ਕਰੋ, ਨਾਲ ਹੀ ਕਮੈਂਟਸ ਕਰਕੇ ਜਰੂਰ ਦੱਸਿਆ ਕਰੋ ਵੀ ਤੁਹਾਡੇ ਜਿਹੜੇ vlog ਨੇ ਤੁਹਾਨੂੰ ਸਾਨੂੰ ਕਿੱਦਾਂ ਦੇ ਲੱਗਦੇ ਨੇ, ਤੇ ਉਹਦੇ ਨਾਲ ਜੀ ਹੌਸਲਾ ਜਿਹਾ ਮਿਲ ਜਾਂਦਾ ਗਾ, ਹੈ ਨਾ। ਤੇ ਬਾਕੀ ਜੀ ਤੁਸੀਂ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਪਲੀਜ਼ ਸਕਿੱਪ ਨਾ ਕਰਿਆ ਕਰੋ। ਤੇ ਆਪਾਂ ਕਰਾਂਗੇ ਜੀ ਅੱਜ ਆਪਣੇ ਦੋਹਤੇ ਦੀ ਫਰਮਾਇਸ਼ ਪੂਰੀ। ਤੇ ਆਪਣਾ ਦੋਹਤਾ, ਇਹਨੂੰ ਤੁਹਾਨੂੰ ਦੱਸਿਆ ਪਿਛਲੇ vlog ਦੇ ਵਿੱਚ ਵੀ ਆਪਣੇ ਦੋਹਤੇ ਨੂੰ ਬੈਂਡ ਆ ਗਏ ਤੇ ਹੁਣ ਇਹਦੀ ਬਾਹਰਲੀ ਫਾਈਲ ਜਿਹੜੀ ਉਹ ਲਗਾਈ ਹੋਈ ਹੈਗੀ। ਤੇ ਆਪਾਂ ਹੁਣ ਬਸ ਮਹੀਨੇ 20 ਦਿਨਾਂ ਦੇ ਵਿੱਚ ਜਦੋਂ ਵੀ ਪਰਮਾਤਮਾ ਵਾਸਤੇ ਇਹਦਾ ਵੀਜ਼ਾ ਆ ਗਿਆ, ਬਸ ਫਿਰ ਇਹਨੇ ਉਦੋਂ ਹੀ ਚਲੇ ਜਾਣਾ ਗਾ। ਤੇ ਆਪਾਂ ਫਿਰ ਇਹਨੂੰ ਖੋਆ ਬਣਾ ਕੇ ਦਿੰਨੇ ਆਂਗੇ। ਇਹ ਕਹਿੰਦਾ, "ਮਾਮੀ ਜੀ, ਮੈਨੂੰ ਖੋਆ ਕੱਢ ਕੇ ਦਿਓ।" ਵੈਸੇ ਜੀ ਇਹ ਇਕੱਲਾ ਖੋਆ ਹੀ ਜ਼ਿਆਦਾ ਖਾਂਦਾ ਗਾ, ਲਾਈਕ ਕਰਦਾ ਗਾ, ਤੇ ਨਹੀਂ ਇੰਨੇ ਜ਼ਿਆਦਾ ਕੋਈ ਚੀਜ਼ ਨੂੰ ਜਿਹੜਾ ਨਹੀਂ ਪਸੰਦ ਕਰਦਾ ਹੈਗਾ। ਜਿਵੇਂ ਗਾਜਰਾਂ ਦਾ ਹੁੰਦਾ ਜਿਹੜਾ ਗਾਜਰ ਪਾਕ, ਉਹ ਵੀ ਨਹੀਂ ਖਾਂਦਾ ਹੈਗਾ। ਮੈਂ ਸੋਚਿਆ ਸੀ ਮੈਂ ਵੀ ਤੈਨੂੰ ਗਾਜਰਾਂ ਪਾ ਦਿੰਦੇ ਹਾਂ ਇਹਦੇ ਵਿੱਚ। ਕਹਿੰਦਾ, "ਮਾਮੀ ਜੀ, ਗਾਜਰਾਂ ਵਾਲਾ ਨਹੀਂ, ਮੈਨੂੰ ਤਾਂ ਆਟਾ ਪਾ ਕੇ ਉਹ ਵਾਲਾ ਖੋਆ ਬਣਾ ਕੇ ਦਿਓ।" ਤੇ ਆਪਾਂ ਫਿਰ ਆਪਣੇ ਦੋਹਤੇ ਨੂੰ ਉਹਦੀ ਫਰਮਾਇਸ਼ ਕਰਦੇ ਹਾਂ ਪੂਰੀ। ਤੇ ਲਓ ਜੀ, ਤੁਸੀਂ ਕਰੋ vlog ਨੂੰ ਇੰਜੋਏ ਤੇ ਐਂਡ ਤੱਕ ਜ਼ਰੂਰ ਦੇਖਿਓ ਜੀ vlog ਨੂੰ।
ਗੋਰੇ ਵਰਗਾ ਬਣ ਗਿਆ ਮੁੰਡੇ ਦਾ ਮੂੰਹ।
ਬਹਿ ਜਾ ਬਈ, ਸੇਕ ਲਾ, ਸੇਕ ਲਾ, ਬਹਿ ਜਾ। ਆਹ ਕਿੱਲੇ ਜੇ ਤੋਂ ਬਚ।
ਸਕੂਲ ਜਾਣਾ।
ਤੁਸੀਂ ਮਾੜੀ ਗੌਰ ਰੱਖੋ ਨਾ।
ਧਰਤੀ ਮਾਤਾ।
ਚੱਲ ਕੋਈ ਨਾ।
ਮਾੜੀ ਗੌਰ ਰੱਖ ਨਾ।
ਜੱਗੀ, ਬਾਹਲਾ ਨਾ ਕਰ ਬਾਈ ਹਲੇ ਵੀ।
ਮੇਰੀ ਨਿਗਾਹ ਹੀ ਆ, ਫੇਰ ਬਾਹਰੇ ਖਿੱਚ ਲੂੰ ਮੈਂ ਇਹਨੂੰ।
ਦੇਖ ਸਾਡੀ ਕਿੰਨਾ ਕੁ ਨਿਕਲ ਗਿਆ।
ਫੇਰ ਆਈ ਜਾਂਦਾ।
ਤੂੰ ਬਾਹਰ ਖੜ ਜਾ।
ਹੋਰ ਆਈ ਜਾਂਦਾ ਉਹ। ਉਹ ਮੰਜੇ ਦੇ ਪਾਪੇ ਕੋਲ।
ਬਸ ਛੱਡ ਦੇ ਤੂੰ ਖੋਏ ਵਾਲੀ।
ਮੈਂ ਕਿਹੜਾ ਖੋਏ ਕੱਢੇ ਆ?
ਅਸੀਂ ਵੀ ਖੋਆ ਕੱਢਾਂਗੇ।
ਵੈਲ ਡਨ ਗਾਇਸ, ਸਵੇਰ ਸਵੇਰ ਆਪਣਾ 1 ਕਿਲੋ ਦੁੱਧ ਦਾ ਨੁਕਸਾਨ ਹੋ ਚੁੱਕਿਆ ਜੀ।
ਆਪ ਹੀ ਮਾਰਿਆ ਐ ਖੁਰਚਣਾ।
ਨਾ, ਉਬਲ ਗਿਆ।
ਉਹ ਹਾਂ ਫਿਰ।
ਮੈਂ ਨਿਗਾਹ ਦਿਸਣ ਦੇ ਮਾੜੀ ਜੀ। ਹੁਣ ਇੱਕ ਲੱਕੜ ਰੱਖ, ਇੱਕ ਗਾਹਾਂ ਕਰ ਦੇ, ਇੱਕ ਪਿੱਛੇ ਕਰ।
ਪਿੱਛੇ ਨਹੀਂ ਰੱਖਣਾ।
ਦੇਖੋ ਜੀ ਗਾਇਸ।
ਇਹਦਾ ਆਹੀ ਆ।
ਆ ਚਾਰ ਮੱਖੀ ਨੇ ਬਾਈ।
ਦੋ ਹੀ ਹੁੰਦੀਆਂ ਨੇ। ਆ ਇੱਕ ਤੇ ਤਾਂ ਉਹ ਚੱਲੂ। ਹਾਂ। ਤੇ ਹੱਥ 'ਚ ਫੜ ਕੇ ਲੈ ਜਾ ਉਹਨਾਂ ਨੂੰ।
ਨਾ ਮੋਟਰਾਂ ਤੇ ਆ ਜਾਊਗਾ।
ਬਚਾ।
ਨੂਰੀ।
ਅੱਧਾ ਦੁੱਧ ਰਹਿ ਗਿਆ ਆਪਣਾ। ਉਬਾਲਾ ਆ ਕੇ ਜਦੋਂ ਦੁੱਧ ਬਾਹਰ ਵੀ ਨਿਕਲ ਗਿਆ, ਪਹਿਲੀ ਵਾਰ ਹੋਇਆਗਾ ਜ਼ਿੰਦਗੀ 'ਚ, ਪਹਿਲੀ ਵਾਰ ਹੋਇਆ ਵੀ ਦੁੱਧ ਆਪਣਾ ਉਬਲਿਆ ਅੱਜ। ਤੇ ਮਾਘ ਮਹੀਨੇ ਦੀ ਧੁੱਪ ਖਿੜੀ ਖਿੜੀ ਹੋਈ ਆ, ਪੂਰੀ ਗਰਮੀ ਆਈ ਜਾਂਦੀ ਹੈਗੀ। ਤੇ ਬਾਕੀ ਜੇ ਆਪਾਂ ਰੋਟੀ ਹਜੇ ਖਾਣੀ, ਅੱਜ ਲੇਟ ਬਹੁਤ ਹੋ ਗਏ, 10 ਵੱਜ ਗਏ, 10:15 ਹੋ ਗਏ ਹੋਣਗੇ ਅਜੇ ਤਾਂ ਟਾਈਮ।
ਜਾ ਖਾ ਲਾ
ਹੁਣ ਦੀਦੀ ਡਿਊਟੀ ਲਾਊਗੀ, ਇਹ ਰੋਟੀ ਖਾ ਲਈ ਇਹਨਾਂ ਨੇ ਤੇ ਹੁਣ ਆਪਾਂ ਖਾਵਾਂਗੇ।
ਹੂੰ।
ਇਹਦੇ ਲੱਕੜ ਲਿਆ ਕੇ ਲਾਵਾਂ ਪਹਿਲਾਂ?
ਲਾ ਦੇ। ਮੱਠੀ ਮੱਠੀ ਅੱਗ ਤੇ ਬਣਦਾ ਵਧੀਆ। ਕੋਲੇ ਸੁੱਟ ਦੇ ਵਿੱਚ ਨੂੰ।
ਬਸ ਥੱਲੇ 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 ਪਿਆ ਉਹ ਕਰਦੀ, ਇਹ ਤਾਂ ਪਿੱਛੇ ਲੱਗਦਾ, ਦੋ ਥਾਂ ਲੱਗਦਾ। ਲੋ ਜੀ, ਧੁੱਪ ਬਹੁਤ ਸੋਹਣੀ ਆ ਅੱਜ। ਤੇ ਅੱਜ ਆਪਾਂ ਕੁੱਟੀ ਆ ਹਰੀ ਚਟਣੀ ਧਨੀਏ ਦੀ।
ਰੋਟੀ ਹੋਰ ਪੁੱਛ ਲੈਣੀ।
ਚਲੋ ਜੀ, ਆਪਾਂ ਰੋਟੀ ਖਾਂਦੇ ਆ ਹੁਣ, ਇਸ ਤੋਂ ਬਾਅਦ ਫਿਰ ਮਿਲਾਂਗੇ ਤੁਹਾਨੂੰ। ਕਿੰਨਾ ਟਾਈਮ ਹੋ ਗਿਆ ਰਵੀ?
ਟਾਈਮ 11:44।
11:44। ਕਿੰਨੇ ਵਜੇ ਆਪਾਂ ਕਿੰਨੇ
ਤੂੰ 10 ਤੂੰ 10:33 ਤੇ WhatsApp use ਕੀਤਾ ਵਾ। ਰਵੀ, ਇੱਧਰ ਦੇਖੀ, ਮਾਮੀ ਦਾ ਲਾਸਟ ਟਾਈਮ ਦੇਖੀ।
ਟਾਈਮ? ਮੈਨੂੰ ਲੱਗਦਾ 11 ਵੱਜ ਗਏ ਹੋਣਗੇ ਨਾ ਰਵੀ?
11, 11:45।
11:45। ਆਪਾਂ ਕਿੰਨੇ 8 ਵਜੇ, 8:30 ਵਜੇ ਧਰਿਆ ਸੀ ਨਾ?
ਹਾਂਜੀ।
9, 10, 11, 3, 3, 3.5 ਘੰਟੇ ਹੋ ਗਏ ਆਪਾਂ ਨੂੰ ਜੂਫਾ ਕੱਢੀ ਜਾਂਦੇ ਨੂੰ। ਵੈਸੇ ਹੁਣ ਆਪਣਾ ਖੋਆ ਰਹਿ ਗਿਆ, ਬਣਨ ਵਾਲਾ ਹੀ ਹੈਗਾ। 10 ਕੁ ਮਿੰਟ ਇਹਨੂੰ ਹੋਰ ਸੇਕ ਲਵਾਵਾਂਗੇ ਤੇ ਬਸ ਤਿਆਰ ਹੋ ਜੂ। ਉਸ ਤੋਂ ਬਾਅਦ ਇਹ ਗਾਜਰਾਂ ਪਾਈਏ ਰਵੀ ਕਿ ਉਹ ਪਾਈਏ ਆਟਾ?
ਮੈਂ ਤਾਂ ਖਾਣ ਵਾਲਾ ਬੰਦਾ, ਜੋ ਮਰਜ਼ੀ ਪਾ ਦੋ।
ਕਹਿੰਦਾ ਕਹਿੰਦੀ ਆਟਾ ਪਾਉਣਾ ਤੇਰੀ ਮੰਮਾ ਕਹਿੰਦੀ।
ਨਹੀਂ, ਆਟੇ ਨਾਲ ਮੈਨੂੰ ਸਵਾਦ ਲੱਗਦਾ ਐਕਚੁਅਲੀ।
ਅੱਛਾ, ਗਾਜਰਾਂ ਨਾਲ ਨਹੀਂ ਵਧੀਆ ਲੱਗਦਾ?
ਹਾਂਜੀ। ਨਾ, ਇੰਨਾ ਨਹੀਂ।
ਇਹ ਖਾਂਦਾ ਨਹੀਂ, ਉਹ ਨਹੀਂ ਖਾਂਦਾ।
ਆਹ ਤਾਂ ਨਹਾਤੇ ਧੋਤੇ ਵੀ ਨਹੀਂ ਹੈਗੇ, ਹੁਣ ਨਹਾਵਾਂ ਤਾਂ ਉਹਨਾਂ ਨਹਾਉਣ ਵਾਲੇ ਆਈ ਫਿਰਦੇ ਅੱਜ ਤਾਂ।
ਤੇ ਬਾਈ ਗਾਇਸ, ਤੁਸੀਂ ਦੇਖ ਸਕਦੇ ਹੋ ਮਾਮਾ ਜੀ ਸਪਰੇਅ ਕਰਦੇ ਕਰਦੇ ਉਹ ਚੱਲ ਗਏ ਨੇ। If you can see them, I hope you spot them already. Well, that's it, Samsung. Yeah, boy, this is Samsung for sure. Look at this. ਕੀ ਹੋ ਗਿਆ ਮਾਮਾ ਜੀ ਇਹਨੂੰ? ਹਾਂਜੀ, ਕੀ ਹੋ ਗਿਆ ਇਹਨੂੰ?
ਹਾਂ, ਇਹਨੂੰ ਹੋਇਆ ਤਾਂ ਕਿਉਂ ਨਹੀਂ, ਇਹਦਾ ਢਿੱਡ ਜਿਹਾ ਦੁਖਦਾ ਸੀ, ਉਹ ਦਿਮਾਗ ਤੋਂ ਲੋਡ ਕਰਾਇਆ। ਇਹਦੀਆਂ ਬੋਕੀਆਂ ਖਰਾਬ ਹੋਈਆਂ ਪਈਆਂ ਨੇ ਦੋਨੇ ਪਾਣੀ, ਉਹ ਨਵੀਆਂ ਪਾਈਆਂ।
ਅੱਛਾ, ਦੇਖ ਸਕਦੇ ਹੋ ਗਾਇਸ, ਅੱਜ ਮਾਮਾ ਜੀ ਆਪਣੇ ਮਕੈਨਿਕ ਬਣੇ ਹੋਏ ਨੇ।
ਨਾਲੇ ਗਲੀਸ ਕਰਤਾ, ਨਾਲੇ ਬੋਕੀਆਂ ਨਵੀਆਂ ਪਾਈਆਂ।
ਅੱਛਾ, ਠੀਕ ਹੈ, ਨਾਲੇ ਗਰੀਸ ਕਰਤਾ ਨਾਲੇ ਬੋਕੀਆਂ ਕਰਤੀਆਂ ਗਾਇਸ, ਮਤਲਬ ਨਵੀਆਂ ਲਾਤੀਆਂ। ਤੇ ਹੁਣ ਆਪਾਂ ਚੱਲਦੇ ਹਾਂ ਮਾਮੀ ਜੀ ਕੋਲੇ। ਮਾਮੀ ਜੀ, ਤੁਸੀਂ ਕੀ ਕਰਦੇ ਹੋ ਅੱਜ?
ਅਸੀਂ ਕਰ ਰਹੇ ਹਾਂ ਜੀ ਖੋਏ ਦਾ ਨੈਕਸਟ ਪ੍ਰੋਸੈਸ। ਤੇ ਹੁਣ ਆਪਾਂ ਜਿਹੜਾ ਖੋਆ ਆਪਣਾ ਬਣਾ ਲਿਆ ਤੇ ਇਸ ਤੋਂ ਬਾਅਦ ਆਪਾਂ ਕਰਾਂਗੇ ਇਹਦੇ ਵਿੱਚ ਆਟਾ ਜਿਹੜਾ ਮਿਕਸ ਕਰਾਂਗੇ।
ਠੀਕ ਆ ਜੀ, ਤੇ ਹੁਣ ਆਪਾਂ ਪੁੱਛਾਂਗੇ ਬੀਬੀ ਤੋਂ, ਤੁਸੀਂ ਕੀ ਕਰਦੇ ਹੋ?
ਮੈਂ ਤਾਂ ਪੁੱਤ ਕੁਛ ਨਹੀਂ ਕਰਦੀ, ਮੈਂ ਤਾਂ ਗੋਭੀ ਦਾ ਫੁੱਲ ਪੱਟ ਕੇ ਲਿਆਉਣੀ ਆ ਇੱਕ, ਉਹ ਧਰਦੀਆਂ ਚੀਰ ਕੇ ਤੇ ਗੰਢਾ ਟੋਟਾ ਤੇ ਲਸਣ।
ਅੱਛਾ, ਇੱਥੇ ਖੋਆ ਬਣਦਾ ਹੋਇਆ।
ਹੈ ਉਹ ਨਾ
ਇਹਦੇ ਵਿੱਚ ਕੀ ਕੀ ਪਾਇਆ?
ਇਹ ਵੀ ਇਕੱਲਾ ਆਟਾ ਤੇ ਘਿਓ ਮਿਕਸ ਕਰਿਆ ਹੈਗਾ। ਬਸ ਹੁਣ ਥੋੜ੍ਹਾ ਜਿਹਾ ਭੁੰਨਾਂਗੇ, ਜਿੰਨਾ ਚਿਰ ਇਹ ਗੋਲਡਨ ਬਰਾਊਨ ਨਹੀਂ ਹੁੰਦਾ ਹੈਗਾ ਓਨਾ ਚਿਰ ਆਪਾਂ ਇਹਨੂੰ ਭੁੰਨਾਂਗੇ। ਭੁੰਨਣ ਤੋਂ ਬਾਅਦ ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਜਿਹੜਾ ਖੋਆ ਹੈਗਾ ਤੇ ਚੀਨੀ ਉਹ ਮਿਕਸ ਕਰ ਦਾਂਗੇ।
ਅੱਛਾ,
ਮੈਨੂੰ ਲੱਗਾ ਜਿੱਦਾਂ ਮੇਰੇ ਮੁੰਡੇ ਨੂੰ ਨਜ਼ਰ ਲੱਗ ਗਈ ਹੁੰਦੀ ਆ, ਤੇ ਮੈਂ ਉਹਦੇ ਉੱਤੋਂ ਦੀ ਲੂਣ ਵਾਰ ਕੇ ਸੁੱਟ ਕੇ ਟਾਇਲਟ ਚ ਆਈ ਆ।
ਠੀਕ ਆ।
ਸਹੀ ਹੈ ਘਿਓ ਹਨਾ, ਹਨਾ
ਰਿਫਾਈਨਡ ਪਾਈ ਥੋੜਾ ਜਿਹਾ।
ਨਹੀਂ ਬਾਹਲਾ ਗਿੱਲਾ ਹੋ
ਉਹਦਾ ਘਿਓ ਨਹੀਂ ਹੈਗਾ।
ਹਾਂਜੀ ਮਾਮਾ ਜੀ, ਕੋਈ ਗੱਲ ਬਣੀ?
ਤੇਰਾ ਆਉਂਦੇ ਜਾਣੀ ਤਾਂ ਓਕੇ ਬਣਾਤੀ।
ਅੱਛਾ,
ਬਾਕੀ ਦੇਖਦੇ ਆ ਦੱਸ ਕੇ ਵੀ ਕੀ ਬਣਦਾ। ਹੂੰ।
ਲੱਗ ਜੂ ਪਤਾ ਕੋਈ ਨਾ। ਇਹ ਖੋਲੀ ਬੜੀ ਔਖੀ ਹੋਣੀ ਹੈ ਤੁਸੀਂ ਤਾਂ ਇਸ ਹਿਸਾਬ ਨਾਲ।
ਹੋਰ।
ਦੇਖ ਸਕਦੇ ਹੋ ਗਾਇਸ, ਏਦਾਂ ਮਸ਼ੀਨ ਬੰਦ ਹੈ। ਆਪਾਂ ਆਪਣੇ ਮਕੈਨੀਕਲ ਸਟੱਫ ਆਪਣੀ ਸਮਝ ਚੋਂ ਬਾਹਰ। ਆਪਾਂ ਚੱਲਦੇ ਹਾਂ ਗਾਇਸ, ਆਪਣੇ ਚੀਜ਼ਾਂ ਸਮਝ ਚੋਂ ਬਾਹਰ ਨੇ, ਆਪਾਂ ਉਹੀ ਦੇਖਦੇ ਹਾਂ ਜੋ ਆਪਣੇ ਸਮਝ ਆ ਸਕਦਾ।
ਲੈ।
ਹਾਂਜੀ ਮਾਮੀ ਜੀ।
ਜਿਹੜੀਆਂ ਹੁਣ ਇਹਦੇ ਵਿੱਚ ਗੱਠਾਂ ਬਣ ਗਈਆਂ ਨਾ ਆਪਣੇ ਆਟੇ ਦੇ ਵਿੱਚ, ਉਹਨੂੰ ਆਪਾਂ ਇਸ ਤਰੀਕੇ ਦੇ ਨਾਲ ਮਿਕਸ ਕਰ ਸਕਦੇ ਹਾਂ।
ਹਾਂਜੀ, ਆਹ ਦੇਖ ਲਓ, ਆਹ ਦੇਖ ਲਓ ਜੀ। ਠੀਕ ਆ। ਆਹ ਕੌਣ ਸੀ?
ਇਹ ਮੰਮਾ ਦੇ ਦਿਖਾ।
ਮਾਮਾ ਜੀ।
ਆਓ ਜੀ, ਮੇਰੀ ਮੰਮੀ ਆ ਕੇ ਗੇਟਾਂ 'ਚ ਖੜ ਕੇ ਪਤਾ ਨਹੀਂ ਕੀ ਕਰਦੇ ਆ। ਅੱਛਾ, ਓਕੇ, ਉਹ ਮਾਮਾ ਜੀ ਨਾਲ ਗੱਲਾਂ ਕਰਦੇ ਸੀ।
ਉਹ ਮਾਮਾ ਫਿਰਦਾ ਮਾਮਾ।
ਸਤਿ ਸ਼੍ਰੀ ਅਕਾਲ ਮਾਮਾ ਜੀ, ਕੀ ਹਾਲ ਆ? ਠੀਕ ਆ ਜੀ।
ਨਾਲਾ
ਆ ਬਈ ਤੁਹਾਨੂੰ ਇੱਕ ਹੋਰ ਜੀ ਦਿਖਾਉਂਦੇ ਘਰ ਦਾ। ਕਿੱਥੇ ਆ ਇਹ?
ਬਸ ਕਰ ਲਿਆ ਤੂੰ?
ਗਾਇਸ, ਨੂਰੀ ਖੁੱਲੀ ਫਿਰਦੀ, ਮੈਨੂੰ ਡਰ ਲੱਗਦਾ। ਉਹ ਫਿਰਦੀ ਆ ਨੂਰੀ,
ਚਲੀ ਗਈ। ਚਲੋ ਆਪਾਂ ਬੀਬੀ ਸਬਜ਼ੀਆਂ ਚੋਂ ਕੱਟਣ ਕੱਟਣ ਗਈ ਘਰ।
ਉਹ ਫਿਰਦੀ ਆ ਨੂਰੀ।
ਉਹ ਨੂਰੀ ਫਿਰਦੀ ਆ, ਸਾਡੀ ਬੀਬੀ ਮੰਗਰ ਫਿਰਦੀ ਆ, ਉਹ ਸਬਜ਼ੀਆਂ ਪੱਟਣ ਗਈ ਆ। ਉਹਨੂੰ ਪਤਾ ਨਹੀਂ ਸਬਜ਼ੀਆਂ ਤੇ ਫੁੱਲ ਕਿਹੜੇ ਵਧੀਆ।
ਆਪਾਂ ਨੂਰੀ ਨੂੰ ਸੱਦਦੇ ਆ ਗਾਇਸ। ਨੂਰੀ ਉਰੇ ਆ। ਉਹ ਆ ਗਈ ਗਾਇਸ, ਭਾਈ ਦੀ ਨੂਰੀ। ਆ ਜਾ ਆ ਜਾ। ਹੁਣ ਇਹਨੇ ਆ ਕੇ ਮੇਰੇ ਕੋਲੇ ਜ਼ਿਆਦਾ ਦੰਦੀ ਵੱਢਣੀ ਆ ਜਾਂ ਲੜ ਜਾਣਾ, ਮੈਨੂੰ ਡਰ ਲੱਗ ਰਿਹਾ। ਉਹ ਲੈ ਆ ਗਈ ਸੀ। ਉਰੇ ਆ, ਉਰੇ ਆ, ਉਰੇ ਆ। ਉਹ ਵਾਹ, ਉਹ ਲਟ ਗਈ। ਪਰ ਤਾਂ ਮੈਨੂੰ ਡਰ ਵੀ ਲੱਗਦਾ ਗਾਇਸ, ਕਿਉਂਕਿ ਇਹ ਦੰਦੀ ਵੱਢ ਦਿੰਦੀ ਆ ਮੇਰੇ। ਵੈਸੇ ਮੈਂ ਭੱਜਣਾ ਪ੍ਰੈਫਰ ਕਰੂੰਗਾ। ਕੀ ਬਣਿਆ ਮਾਮੀ ਜੀ ਖੋਏ ਦਾ?
ਖੋਏ 'ਚ ਜੀ ਅਗਲਾ ਪ੍ਰੋਸੈਸ ਹੁਣ ਆਪਾਂ ਜਿਹੜਾ ਆਟਾ ਉਹ ਮਿਕਸ ਕਰਤਾ ਜੀ ਇਹ 'ਚ, ਨਾਲੇ ਇਹ 'ਚ ਆਪਾਂ ਖੰਡ ਪਾ ਦਾਂਗੇ। ਇਸ ਤੋਂ
ਅੱਛਾ,
ਥੋੜੀ ਪਾਵਾਂ ਪਾਵਾਂ ਥੋੜੀ
ਬਾਅਦ ਇਹਨੂੰ ਆਪਾਂ ਹੁਣ ਬਾਹਾਂ ਦਾ ਪੂਰਾ ਜ਼ੋਰ ਲਾਈ ਜਾਂਦੇ ਆਗੇ। ਬੜਾ ਮਿੱਠਾ ਨਾ ਹੋ ਜੇ। ਪਾ ਦੇ ਫਿਰ ਛੇਤੀ ਦੇ ਪਾ ਦੇ, ਇਹ ਫੜ ਕੇ ਰੱਖਣਾ। ਸਵੇਰ ਦੇ 8 ਵਜੇ ਦੇ ਲੱਗੇ ਹੋਏ ਆਂਗੇ ਜੀ, ਟਾਈਮ ਹੋ ਗਿਆ ਹੁਣ ਵੱਜ ਚੁੱਕੇ ਨੇ 5, 5 ਦੇ ਵੀ 5:15 ਹੀ ਨਾ ਹੋ ਗਏ ਹੁਣ।
ਹਾਂਜੀ, 5 ਵਜੇ ਆ।
ਸਾਰਾ ਦਿਨ
ਕੱਢ ਕੇ ਰੱਖ ਲਿਆ ਸੀ।
ਆਹ ਦੇਖੋ ਜੀ, ਆਹ ਤਰੀਕੇ ਦੀ ਖੰਡ ਭਰੀ ਆਪਾਂ ਭੋਰੀ ਹੋਈ।
ਉੱਧਰ ਖੜ ਤੂੰ।
ਉਧਰ ਖੜ ਮੈਂ।
ਸਵੇਰ ਦੇ ਜੀ ਆਪਾਂ 8 ਵਜੇ ਦੇ ਲੱਗੇ ਹੋਏ ਆ, ਸ਼ਾਮ ਦੇ 5 ਵੱਜ ਗਏ ਆਪਾਂ ਨੂੰ ਖੋਆ ਕੱਢਦਿਆਂ ਨੂੰ। ਵਿੱਚ ਦੀਦੀ ਨੇ ਆਪਾਂ ਕਰਨ ਲੱਗੇ 2 ਘੰਟੇ ਨਹਾ ਕੇ ਰੈਸਟ, ਧੁੱਪ ਧੱਪ ਸੇਕੀ, ਬਹੁਤ ਦਿਨ ਹੋ ਗਏ ਤੁਰੇ ਫਿਰਦਿਆਂ ਨੂੰ। ਪਹਿਲਾਂ ਆਪਾਂ ਗੁਰੂ ਘਰ ਅੜੀਸਰ ਚਲੇ ਗਏ ਤੇ ਬਾਕੀ ਸਾਰਾ ਦਿਨ ਉੱਧਰ ਲੰਘ ਗਿਆ। ਪਰਸੋਂ ਆਪਾਂ ਕਿੱਥੇ ਚਲੇ ਗਏ ਸੀ? ਪਰਸੋਂ ਆਪਣੇ ਦੂਜੇ ਘਰਾਂ ਦੇ ਚਲੇ ਗਏ, ਆਪਣੇ ਉੱਧਰ ਖੇਤ ਤਾਇਆ ਜੀ ਦੀ ਡੈਥ ਹੋਈ ਸੀ, ਦੀਦੀ ਉੱਧਰ ਚਲੇ ਗਏ। ਕਹਿੰਦੇ ਚਲੋ ਉੱਧਰ ਆਪਾਂ ਘਰਾਂ ਦੇ ਸਾਰਿਆਂ ਦੇ ਮਿਲੇ ਆਉਂਦੇ, ਤਾਏ ਚਾਚਿਆਂ ਦੇ ਉੱਧਰ ਮਿਲਣ ਵਾਗੇ, ਤੇ ਐਂ ਲੰਘ ਗਏ ਆਪਣੇ ਸਾਰੇ ਦਿਨ।
ਚੱਲ ਬਸ ਲਾ ਲਾ ਸਭ।
ਤੇ ਹੁਣ ਆਪਾਂ ਇਹਨੂੰ ਉਤਾਰ ਦਿੰਨੇ ਆਂਗੇ।
ਬਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਧੰਨ ਗੁਰੂ ਰਾਮਦਾਸ।
ਸਤਿ ਸ੍ਰੀ ਅਕਾਲ।
ਬਰਕਤ ਪਾਇਓ ਮੇਰਾ ਪੁੱਤ ਖਾ ਕੇ ਤਰੱਕੀਆਂ ਤਰੱਕੀਆਂ ਕਰੇ।
ਜੇ ਮਾਮੀ ਨੂੰ ਕਹਿ ਕੇ ਸਾ ਮਾਮਾ ਜੀ ਟਰੇਆਂ ਲਿਆ ਦੋ, ਮਿੱਠਾ ਘੱਟ ਆ ਥੋੜਾ ਜਿਹਾ, ਆਪਾਂ ਇਹ 'ਚ ਹੋਰ ਐਡ
ਤਾਂ ਪਾ ਦੋ ਤੱਤਾ ਕਰ ਦੋ।
ਪਰੇ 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 ਸਾਰਾ ਤੇਜ਼ ਕਰ ਦੇ। ਇੱਕ ਤਾਂ
ਤੈਨੂੰ ਦੱਸਿਆ ਨਾ ਫਿਰ ਬਾਹਲਾ
ਇੱਕ ਹੋਰ ਮਾੜਾ ਜਿਹਾ, ਮੈਂ ਤਾਂ ਕਹਿੰਦੀ ਹੋਰ ਵੀ ਪੈ ਜਾਊਗਾ, ਹੋਰ ਵੀ ਪੈ ਜਾਊ ਥੋੜਾ ਜਿਹਾ ਤਾਂ।
ਪੈ ਜੂਗਾ ਮਿਠਾਈ ਨਾਲ ਤਾਂ ਚੱਲ ਜਾ।
ਇਹ ਉਹ ਨਾ ਬਲਾਵਟ ਜਿਹੀ ਵਾਲੀ ਖੰਡ ਹੋ ਜਾਂਦੀ ਆ। ਮੈਨੂੰ ਫੱਟੀ ਵੀ ਦੇ ਦੇ।
ਚਲੋ ਮੈਂ ਕੜਾਹੀ ਲਾਹੀ ਬਦਲਾ ਉਹ ਕਰ ਲਵਾਉਣਾ ਹੁੰਦਾ ਇਹਨਾਂ ਦਾ।
ਅੱਛਾ, ਰਾਤਾਂ ਨਹੀਂ ਮੇਰਾ ਕੰਮ ਕਰਕੇ।
ਉਹਦਾ ਗੁਰਸ਼ਰਨ ਦਾ।
ਹੋਰ ਮੈਂ ਤਾਂ ਜਾਂਦਾ ਨਹੀਂ ਬੀਬੀ, ਕਹਿ ਦੇ ਡੈਡੀ ਨੂੰ।
ਅੱਛਾ, ਉਹ ਬਿਮਾਰ ਹੋਇਆ ਪਿਆ ਜੀ, ਖੰਘ ਜ਼ੁਕਾਮ ਗੁਰਸ਼ਰਨ ਨੂੰ ਆਪਣੇ ਨੂੰ ਹੋਇਆ ਪਿਆ ਹੈਗਾ।
ਮੈਂ ਪੁੱਤ ਵਗ ਜਾ, ਕਹਿੰਦਾ ਮੈਂ ਕੱਲ ਨੂੰ ਵਗ ਜੂੰਗਾ ਬੀਬੀ ਬਣ ਕੇ, ਕਹਿ ਦੇ ਕੱਲ ਨੂੰ।
ਸਕੂਲ ਜਾਣ ਮਸਾਂ ਗਿਆ ਪਹਿਲਾਂ, ਕੱਲ ਉਹਨੂੰ ਦਵਾਈ ਦਵਾ ਕੇ ਲਿਆਏ ਪਹਿਲਾਂ। ਹੁਣ ਤਾਂ ਲੋਟ ਹੋਊਗਾ ਨਾ।
ਕੀ ਹੋ ਗਿਆ ਗੁਰਸ਼ਰਨ?
ਹੁਣ ਕੀ ਕਰਦੀ ਆ ਸੁਖਪ੍ਰੀਤ?
ਹੁਣ ਦੀਦੀ ਮੈਂ ਇਹ ਜਿਹੜਾ ਖੋਆ ਹੈਗਾ ਇਹਨੂੰ ਇਹਦੇ ਵਿੱਚ ਆਪਾਂ ਟਰੇਆਂ ਦੇ ਵਿੱਚ ਜਮਾਉਣੇ ਹੈਗੇ। ਤੇ ਆਪਾਂ ਟਰੇ ਦੇ ਵਿੱਚ ਪਹਿਲਾਂ ਇਹਨੂੰ ਜਿਹੜਾ ਘਿਓ ਆ ਉਹਦੇ ਨਾਲ ਥੋੜਾ ਜਿਹਾ ਗਰੀਸ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਬਸ ਖੋਆ ਪਾ ਦਾਂਗੇ।
ਤੇ ਇਹ ਠੰਡਾ ਹੋ ਗਿਆ ਹੁਣ ਕਿ ਗਰਮ ਆ ਹਲੇ?
ਨਿੱਘਾ ਜਿਹਾ ਪਿਆ, ਥੋੜਾ ਥੋੜਾ ਨਿੱਘਾ ਜਿਹਾ ਹੀ ਆ। ਚਲੋ ਇਹਦੇ ਕਰਮਾਂ ਦਾ ਖੋਆ ਵਧੀਆ ਬਣਿਆ।
ਇਹਦੇ ਕਰਮਾਂ ਨੂੰ ਸਾਰਾ ਕੁਝ ਹੀ ਵਧੀਆ ਹੁੰਦਾ, ਵਾਹਿਗੁਰੂ ਦੀ ਕਿਰਪਾ ਹੈ ਸੱਚੇ ਪਾਤਸ਼ਾਹ ਦੀ। ਪੋਜ਼ਿਟਿਵ ਐਨਰਜੀ ਹੈ ਇਹਦੇ ਨਾਲ। ਇਹ ਵੀ ਇੱਕ ਯਾਦ।
ਅੱਗੇ ਆਪਾਂ ਥਾਲਾਂ 'ਚ ਜਮਾਉਂਦੇ ਹੁੰਦੇ ਸੀ ਜੀ। ਉਹ ਥਾਲ ਦੇ ਜਦੋਂ ਆਪਾਂ ਟਿੱਕੀਆਂ ਕੱਢਦੇ ਨਾ, ਜਿਹੜੀਆਂ ਆਲੇ ਦੁਆਲੇ ਨੂੰ ਥੋੜ੍ਹਾ ਜਿਹਾ ਪਿੱਛੋਂ ਉਹ ਰਹਿ ਜਾਂਦੀਆਂ ਨੇ, ਟੁੱਟ ਜੇ ਜਾਂਦੀਆਂ ਨੇ ਆਲੇ ਦੁਆਲੇ। ਹੁਣ ਆਪਾਂ ਆਪਣੇ ਕੋਲੇ ਗੁਰੂ ਘਰ ਆ, ਉੱਥੋਂ ਲਿਆਏ ਆਪਾਂ ਇਹ ਟਰੇ ਤੇ ਆਪਾਂ ਇਹਦੇ ਵਿੱਚ ਦੇਖਦੇ ਹਾਂ, ਫਿਰ ਆਪਾਂ ਆਪਦੀ ਟਰੇ ਲਿਆਵਾਂਗੇ। ਫਿਰ ਆਪਾਂ ਖੋਆ ਕੱਢਦੇ ਹੀ ਰਹਿੰਦੇ ਹਾਂ ਜੀ। ਚੱਲ ਲੈਣਾ ਗਾ, ਦੇਖ ਲੈ ਟੇਸਟ ਕਰਕੇ ਪੁੱਤ।
ਜੰਮ ਗਿਆ ਖਾ ਕੇ।
ਜੰਮਿਆ ਹੋਇਆ ਖਾਏਗਾ।
ਮੈਂ ਟਰੇ ਜੀ ਕਿੱਥੋਂ ਲੈਤੀ ਆ?
ਇਹ ਵੀ ਕਿੱਥੋਂ ਲਿਆਏ?
ਹੋਰ ਪਾ ਸੁਖਪ੍ਰੀਤ, ਤਾਂ ਬੜਾ ਪਤਲਾ।
ਨਹੀਂ, ਜ਼ਿਆਦਾ ਮੋਟਾ ਨਹੀਂ ਵਧੀਆ ਲੱਗਦਾ। ਟਰੇ ਆਪਣੇ ਕੋਲ ਤਿੰਨ ਨੇ।
ਪਤਲਾ ਜਿਹਾ ਵੀ ਨਹੀਂ ਸਵਾਦ ਲੱਗਣਾ ਨਾ।
ਨਾਲੇ ਕਿੰਨਾ ਮੋਟਾ ਗਾ। ਮੋਟੇ ਦੇ ਮਾਰੀ ਤਾਂ ਮੈਂ ਟਰੇਆਂ ਮੰਗਾਈਆਂ ਨੇ। ਇਹ ਚ ਸੈਂਚ ਐਸਾ ਕਿੰਨੀ ਮੋਟਾ ਗਾ, ਆ ਦੇਖ ਸਾਈਡ। ਚਲੋ ਜੀ, ਬਸ ਐ ਕਰਕੇ ਆਪਾਂ ਸਾਰੀਆਂ ਟਰੇਆਂ 'ਚ ਹੀ ਜਮਾ ਲੈਂਦੇ ਆ। ਚਲੋ ਠੀਕ ਆ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਆ ਐਂਡ। ਮਿਲਾਂਗੇ ਜੀ ਕਿਸੇ ਨਿਊ vlog ਦੇ ਨਾਲ। ਵੀਡੀਓ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਜੀ। ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ।